ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਅੱਗ ਲੱਗਣ ਦੀਆਂ ਘਟਨਾਵਾਂ ਆ ਰਹੀਆਂ ਨੇ। ਜ਼ਿਆਦਾਤਰ ਦੇਖਣ ਵਿੱਚ ਆ ਰਿਹਾ ਹੈ ਕਿ ਕਿਸਾਨਾਂ ਵੱਲੋਂ ਜੋ ਨਾੜ ਨੂੰ ਅੱਗ ਲਗਾਈ ਜਾਂਦੀ ਹੈ, ਉਹ ਅੱਗ ਤੁਰੀ ਤੁਰੀ ਕਿਤੇ ਨਾ ਕਿਤੇ ਪਹੁੰਚ ਜਾਂਦੀ ਹੈ ਔਰ ਵੱਡਾ ਨੁਕਸਾਨ ਹੋ ਰਿਹਾ ਹੈ। ਇਸੇ ਹੀ ਤਰ੍ਹਾਂ ਦਾ ਇੱਕ ਹਾਦਸਾ ਬਟਾਲਾ ਦੇ ਜਲੰਧਰ ਰੋਡ ਤੇ ਉਸ ਵੇਲੇ ਹੋਇਆ, ਜਦੋਂ ਸਿਵਲ ਹਸਪਤਾਲ ਬਟਾਲਾ ਵਿਖੇ ਸੜਕ ਕਿਨਾਰੇ ਲੱਗੇ ਕੂੜੇ ਦੇ ਢੇਰ ਨੂੰ ਅਚਾਨਕ ਅੱਗ ਲੱਗ ਗਈ ਅਤੇ ਅੱਗ ਇੰਨੀ ਭਿਆਨਕ ਸੀ ਕਿ ਨਜ਼ਦੀਕ ਲੱਗਿਆ ਫਰੂਟ ਦੀਆਂ ਰੇਹੜੀਆਂ ਅਤੇ ਖੋਖਿਆਂ ਨੂੰ ਵੱਡਾ ਖਤਰਾ ਬਣ ਗਿਆ। ਉੱਥੇ ਹੀ ਸਥਾਨਕ ਲੋਕਾਂ ਵੱਲੋਂ ਬੜੀ ਮੁਸ਼ੱਕਤ ਦੇ ਬਾਅਦ ਔਰ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਵੀ ਕੜੀ ਮਿਹਨਤ ਕਰਕੇ ਇਸ ਅਚਾਨਕ ਕੂੜੇ ਦੇ ਢੇਰ ਨੂੰ ਲੱਗੀ ਜਿਹੜੀ ਅੱਗ ਸੀ, ਇਸ ਤੇ ਕਾਬੂ ਪਾਇਆ ਗਿਆ ਔਰ ਇਸ ਦੇ ਨਾਲ ਵੱਡਾ ਨੁਕਸਾਨ ਹੋਣੋਂ ਟਲ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਸੀਨੀਅਰ ਜਰਨਲਿਸਟ ਵਿੱਕੀ ਮਲਿਕ ਦੀ ਬਟਾਲਾ ਤੋਂ ਇਹ ਖਾਸ ਰਿਪੋਰਟ।
हाँ जी, वसीम नाम है मेरा।
ਕੀ ਘਟਨਾ ਹੋਈ ਇੱਥੇ?
ये आग किसी ने लगा दी इधर और नुकसान हो रहा था, सूख फ्रूट को सेका लग रहा था।
ਅੱਛਾ।
तो ये फायर की गाड़ी आई है तो आपके सामने बुझाई है।
ਕਿਸ ਚੀਜ਼ ਨੂੰ ਅੱਗ ਲੱਗੀ ਸੀ?
आग ये कूड़ा काचा पड़ा था ना ये, तो इसे ही आग लग गई थी।
हाँ। ਕਿੰਨੀਆਂ ਕੁ ਦੁਕਾਨਾਂ ਸੀ ਇਹਦੇ ਬਾਹਰ ਜਿਹੜੀਆਂ ਸੀਗੀਆਂ?
दुकानें हैंगी करीब ग्यारह बारह दुकानें हैं ये लाइन से।
ਉਹਨਾਂ ਦੇ ਲਾਗੇ ਅੱਗ ਪਹੁੰਚ ਗਈ ਸੀ?
हाँ जी, हाँ जी। फिर अपने हाथ से भी बुझाई थी, गड्डी तो बाद को आई है, पहले अपने हाथ से बुझाई थी आग।
ਉਹ ਕਿੱਦਾਂ ਬੁਝਾਈ ਤੁਸੀਂ?
आप पैप लगा के, मोटर चला के, समर समरसेबल लगा के ये भी चला।
ਪਾਣੀ ਦੀਆਂ ਬਾਲਟੀਆਂ ਨਾਲ ਬੁਝਾਈ, ਫਿਰ ਅੱਗ ਪੈ
हाँ जी, हाँ जी, फिर गड्डी आ गई।
ਕੀ ਤੇਰਾ?
गुलाम नबी।
ਕੀ ਹੋਇਆ ਇੱਥੇ?
ਇੱਥੇ आग लग गई।
ਕਿਸ ਤਰ੍ਹਾਂ ਲੱਗੀ ਹੈ?
अरे, मालूम नहीं किस तरह लगी, अ, बीचों लग गई। अब हमने तो अब बात को ही देखा है यार, अब आग बुझा रहे हैं।
ਤੁਹਾਡੇ ਕੀ ਸੀ ਇੱਥੇ ਹੈਗਾ?
वो दुकान हैगी ये फ्रूट वाली अपनी।
ਅੱਛਾ।
इस करके दुकान के करके दुकान में बड़ा हादसा हो जाता है, इस करके बुझा रहे हैं भाई।
ਦੁਕਾਨਾਂ ਦੇ ਪਿੱਛੇ ਅੱਗ ਲੱਗੀ?
हाँ जी, हाँ जी।
ਕਾਰਨ ਨਹੀਂ ਪਤਾ ਲੱਗਾ?
कारण।